ਸਤਿ ਸ਼੍ਰੀ ਅਕਾਲ, ਟੌਪ 10 ਖਬਰਾਂ ਵਿੱਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੇ ਦਿਨ ਦੀਆਂ 10 ਵੱਡੀਆਂ ਖਬਰਾਂ ਤੇ। ਸਿੱਧੂ ਮੂਸੇਵਾਲਾ ਦੇ ਛੋਟੇ ਭਰਾ ਦੀਆਂ ਤਸਵੀਰਾਂ ਨਾਲ ਛੇੜਛਾੜ, ਤਸਵੀਰਾਂ ਵਿੱਚ ਬੱਚੇ ਦੇ ਹੱਥ ਵਿੱਚ ਫੜਾਈ ਪਿਸਤੌਲ। ਮਾਤਾ ਚਰਨ ਕੌਰ ਵੱਲੋਂ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਗਈ ਭਾਵੁਕ ਪੋਸਟ, ਕਿਹਾ ਬੱਚੇ ਨੂੰ ਬੱਚਾ ਹੀ ਸਮਝਿਆ ਜਾਵੇ, ਬੱਚੇ ਲਈ ਅਪਮਾਨਜਨਕ ਭਾਸ਼ਾ ਨਾ ਵਰਤਣ ਦੀ ਕੀਤੀ ਅਪੀਲ। ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਖਿਲਾਫ ਇੱਕ ਹੋਰ ਸ਼ਿਕਾਇਤ, SGPC ਨੇ ਤਰਨਤਾਰਨ ਦੇ SSP ਨੂੰ ਦਿੱਤੀ ਸ਼ਿਕਾਇਤ, FIR ਦਰਜ ਕਰਨ ਦੀ ਕੀਤੀ ਮੰਗ। ਰਾਜਾ ਵੜਿੰਗ ਉੱਤੇ ਧਾਰਮਿਕ ਭਾਵਨਾਵਾਂ ਭੜਕਾਉਣ ਦੇ ਲਾਏ ਇਲਜ਼ਾਮ, ਬੀਤੇ ਦਿਨ ਬੱਚਿਆਂ ਦੇ ਜੂੜਿਆਂ ਨੂੰ ਛੂਹ ਕੇ ਬੋਲੀ ਸ਼ਬਦਾਵਲੀ ਉੱਤੇ ਜਤਾਇਆ ਇਤਰਾਜ਼। ਭਾਰਤੀ ਫੁੱਟਬਾਲ ਵਿੱਚ ਹਿੰਮਤੀ ਬਦਲਾਅ, ਦੇਸ਼ ਦੀ ਪ੍ਰਤੀਨਿਧਗੀ ਕਰਨ ਲਈ ਵਿਦੇਸ਼ੀ ਨਾਗਰਿਕਤਾ ਛੱਡਣ ਵਾਲੇ ਖਿਡਾਰੀਆਂ ਲਈ ਦਰਵਾਜ਼ੇ ਖੁੱਲ੍ਹੇ। ਭਾਰਤ ਵੱਲੋਂ ਖੇਡਣ ਲਈ ਛੱਡੀ ਸੀ ਆਸਟ੍ਰੇਲੀਆ ਦੀ ਨਾਗਰਿਕਤਾ, ਰਿਆਨ ਵਿਲੀਅਮ ਨੂੰ ਭਾਰਤੀ ਫੁੱਟਬਾਲ ਟੀਮ ਵਿੱਚ ਕੀਤਾ ਸ਼ਾਮਲ। ਇਸ ਮਹੀਨੇ AFC Asian cup 2027 ਵਿੱਚ ਭਾਰਤ ਲਈ ਖੇਡ ਸਕਦੇ ਨੇ ਪਹਿਲਾ ਮੈਚ। ਜੈਤੋ ਦੇ ਚੰਦਭਾਨ ਪਿੰਡ ਨੇੜੇ ਹੋਇਆ ਭਿਆਨਕ ਸੜਕ ਹਾਦਸਾ, ਬੇਕਾਬੂ ਕਾਰ ਦਰਖਤ ਨਾਲ ਟਕਰਾਈ, ਮੌਕੇ ਤੇ ਤਿੰਨ ਜੀਆਂ ਦੀ ਮੌਤ, ਚਾਰ ਗੰਭੀਰ ਜ਼ਖਮੀ। ਵਿਆਹ ਸਮਾਗਮ ਵਿੱਚ ਸ਼ਾਮਿਲ ਹੋਣ ਜਾ ਰਹੇ ਸਨ ਪੀੜਤ। ਜੀਰਕਪੁਰ ਵਿੱਚ ਮੋਟਰਸਾਈਕਲ ਸਵਾਰਾਂ ਨੇ ਦਿਨ ਦਹਾੜੇ ਚਲਾਈਆਂ ਗੋਲੀਆਂ, ਹੋਟਲ MM ਕਰਾਊਨ ਦੇ ਕਰਿੰਦੇ ਨੇ ਭੱਜ ਕੇ ਬਚਾਈ ਜਾਨ, ਦੋ ਕਾਰਾਂ ਨੂੰ ਪਹੁੰਚਿਆ ਨੁਕਸਾਨ, ਪੁਲਿਸ ਵੱਲੋਂ ਜਾਂਚ ਜਾਰੀ। ਹਰਿਆਣਾ ਪੁਲਿਸ ਅਤੇ ਸੁਰੱਖਿਆ ਏਜੰਸੀਆਂ ਦੀ ਸਾਂਝੀ ਕਾਰਵਾਈ, ਭਾਰਤ ਦੇ ਦੋ ਮੋਸਟ ਵਾਂਟਡ ਗੈਂਗਸਟਰ ਵਿਦੇਸ਼ਾਂ ਵਿੱਚ ਕੀਤੇ ਗ੍ਰਿਫਤਾਰ। ਲਾਰੈਂਸ ਬਿਸ਼ਨੋਈ ਗਰੁੱਪ ਨਾਲ ਜੁੜੇ ਭਾਨੂ ਰਾਣਾ ਨੂੰ ਅਮਰੀਕਾ ਤੋਂ ਅਤੇ ਗੈਂਗਸਟਰ ਕਪਿਲ ਸਾਗਵਾਨ ਦੇ ਨਜ਼ਦੀਕੀ ਸਾਥੀ ਵੈਂਕਟੇਸ਼ ਗਰਗ ਨੂੰ ਜਾਰਜੀਆ ਤੋਂ ਕੀਤਾ ਕਾਬੂ, ਜਲਦ ਲਿਆਂਦਾ ਜਾਵੇਗਾ ਭਾਰਤ। 15 ਸਤੰਬਰ ਤੋਂ 15 ਅਕਤੂਬਰ 2026 ਤੱਕ ਹੋ ਸਕਦੀਆਂ ਨੇ ਪੰਜਾਬ ਯੂਨੀਵਰਸਿਟੀ ਦੀਆਂ ਸੈਨੇਟ ਚੋਣਾਂ, ਸੂਤਰਾਂ ਹਵਾਲੇ ਤੋਂ ਸਾਹਮਣੇ ਆਈ ਵੱਡੀ ਖਬਰ। ਵਾਈਸ ਚਾਂਸਲਰ ਨੇ ਚੋਣਾਂ ਸੰਬੰਧੀ ਉਪ ਰਾਸ਼ਟਰਪਤੀ ਨੂੰ ਲਿਖਿਆ ਪੱਤਰ, ਜਲਦ ਜਾਰੀ ਹੋ ਸਕਦਾ ਹੈ ਨੋਟੀਫਿਕੇਸ਼ਨ। ਤਰਨਤਾਰਨ ਜ਼ਿਮਨੀ ਚੋਣ ਦੌਰਾਨ ਅਕਾਲੀ ਵਰਕਰਾਂ ਖਿਲਾਫ ਦਰਜ ਮੁਕੱਦਮਿਆਂ ਨੂੰ ਲੈ ਕੇ ਚੋਣ ਕਮਿਸ਼ਨ ਸਖਤ। ਕਮਿਸ਼ਨ ਨੇ ਸਪੈਸ਼ਲ DGP Ram Singh ਨੂੰ ਕੀਤਾ ਨਿਯੁਕਤ, 36 ਘੰਟਿਆਂ ਵਿੱਚ ਦੇਣਗੇ ਜਾਂਚ ਰਿਪੋਰਟ। ਉੱਤਰਾਖੰਡ ਸਥਾਪਨਾ ਦਿਵਸ ਮੌਕੇ ਪ੍ਰਧਾਨ ਮੰਤਰੀ ਮੋਦੀ ਵੱਲੋਂ 8260 ਕਰੋੜ ਰੁਪਏ ਦੇ ਪ੍ਰੋਜੈਕਟਾਂ ਦਾ ਉਦਘਾਟਨ। ਪੀਣ ਵਾਲੇ ਪਾਣੀ, ਸਿੰਚਾਈ, ਤਕਨੀਕੀ ਸਿੱਖਿਆ, ਊਰਜਾ, ਸ਼ਹਿਰੀ ਵਿਕਾਸ, ਖੇਡਾਂ ਅਤੇ ਹੁਨਰ ਵਿਕਾਸ ਸਮੇਤ ਕਈ ਮੁੱਖ ਖੇਤਰਾਂ ਨਾਲ ਜੁੜੇ ਹਨ ਪ੍ਰੋਜੈਕਟ।
ਮੋਦੀ ਉੱਤਰਾਖੰਡ ਦੇ ਗਠਨ ਦੇ 25 ਸਾਲ ਪੂਰੇ ਹੋਣ ਦੇ ਜਸ਼ਨਾਂ ਵਿੱਚ ਸ਼ਾਮਿਲ ਹੋਣ ਲਈ ਪਹੁੰਚੇ ਦੇਹਰਾਦੂਨ। ਚੱਟਾਨ ਨਾਲ ਟਕਰਾਉਣ ਤੋਂ ਬਾਅਦ ਸਮੁੰਦਰ ਕੰਢੇ ਕ੍ਰੈਸ਼ ਹੋਇਆ ਹੈਲੀਕਾਪਟਰ, 5 ਜਣਿਆਂ ਦੀ ਮੌਤ, 2 ਜ਼ਖਮੀ। ਰੂਸ ਦੇ ਦਾਗਿਸਤਾਨ ਵਿੱਚ ਯਾਤਰੀਆਂ ਨੂੰ ਲੈ ਕੇ ਜਾ ਰਿਹਾ ਸੀ ਚੌਪਰ, ਹਾਦਸੇ ਦੀ ਭਿਆਨਕ ਵੀਡੀਓ ਆਈ ਸਾਹਮਣੇ। ਟੇਲ ਸੈਕਸ਼ਨ ਟੁੱਟਣ ਦੇ ਬਾਵਜੂਦ ਪਾਇਲਟ ਨੇ ਉਡਾਣ ਭਰਨ ਦੀ ਕੀਤੀ ਕੋਸ਼ਿਸ਼। ਇਹ ਸਨ ਅੱਜ ਦੀਆਂ 10 ਵੱਡੀਆਂ ਖਬਰਾਂ। ਦੇਸ਼ ਦੁਨੀਆ ਦੀਆਂ ਤਮਾਮ ਤਾਜ਼ਾ ਤਰੀਨ ਖਬਰਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ। ਧੰਨਵਾਦ।